ਸਾਡੇ ਐਸਐਮ ਅਮਨ ਸਿੰਘ ਅਮਨਦੀਪ ਸਿੰਘ ਇੱਥੇ ਪਿਊਰੋ ਮਾਲ ਦੇ ਲਾਗੇ ਖੜੇ ਸੀਗੇ ਜਿਹਨਾਂ ਮੁਖਰ ਨੇ ਤਲਾਸ਼ ਦਿੱਤੀ ਕਿ ਜੇ ਦੋ ਮੁੰਨੇ ਨੌਜਵਾਨ ਐ ਪਿਊਰੋ ਮਾਲ ਦੇ ਬਿਲਕੁਲ ਸਾਹਮਣੇ ਡਜ਼ਾਇਰ ਗੱਡੀ 'ਚ ਬੈਠੇ ਐ ਫੈਰਨ ਦੇ ਚੰਦਾ ਇਹ ਧੰਦਾ ਹੁੰਦਾ ਕਰਦੇ ਐ ਤੇ ਇਹਨਾਂ ਰੌਂਡ ਅਪ ਕਰਕੇ ਤੇ ਇਹਨਾਂ ਪਾਸੋਂ ਜਿਹੜੇ ਫੈਰਨ ਵਗੈਰਾ ਬਰਮਤ ਹੋ ਸਕਦੀ ਐ ਜਾਂ ਹੋਰ ਨਸ਼ੀਲਾ ਪਦਾਰਥ ਮੌਕੇ ਤੇ ਐਸਐਮ ਅਮਨਦੀਪ ਸਿੰਘ ਨੇ ਰੋਕਿਆ ਆ ਰੋਕਣ ਤੋਂ ਬਾਅਦ ਮੈਂ ਮੌਕੇ ਤੇ ਪਹੁੰਚਿਆ ਪੁੱਜ ਕੇ ਕਾਰਵਾਈ ਲਿਆਂਦੀ ਅਮਲ ਵਿੱਚ ਉਸ ਤੋਂ ਬਾਅਦ ਡੀਐਸਪੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਸ਼੍ਰੀ ਜੁਗੇਸ਼ ਕੁਮਾਰ ਐਸਟੀਐਫ ਜਲੰਧਰ ਤੇ ਉਹਨਾਂ ਦੀ ਹਾਜ਼ਰੀ ਵਿੱਚ ਇਹਨਾਂ ਦੀ ਕਾਰ ਦੀ ਤਲਾਸ਼ੀ ਕੀਤੀ ਇਹਨਾਂ ਪਾਸੋਂ ਤਾਂ ਕੁਝ ਨਹੀਂ ਬਰਾਮਦ ਹੋਇਆ ਪਰ ਇਹਨਾਂ ਦੀ ਕਾਰ ਦੇ ਵਿੱਚੋਂ 353 ਗ੍ਰਾਮ ਹੈਰੋਨ ਜਿਹੜੀ ਉਹ ਮਿਲੀ ਹੈ ਤੇ ਬਾਕੀ ਪਤਾ ਕਰਦੇ ਕਿੱਥੋਂ ਲੈ ਕੇ ਆਏ ਆ ਕਿੱਥੇ ਇਹਨਾਂ ਦੇਣਾ ਜਾਣਾ ਸੀਗਾ ਸਰ ਜਿਹੜੇ ਬੰਦੇ ਪਕੜੇ ਗਏ ਉਹਨਾਂ ਦੇ ਨਾਮ ਕੀ ਆ ਹਾਂਜੀ ਨਾਮ ਉਹ ਸਾਇਲ ਹੈ ਇੱਕ ਦਾ ਨਾਮ ਇੱਕ ਦਾ ਰਾਜਵੀਰ ਹੈ ਦੋਨੋਂ ਫੋਲੜੀਬਾਲ ਦੇ ਰਹਿਣ ਵਾਲੇ ਜਲੰਧਰ ਦੇ ਸੇਕ ਇਨਪੁਟ ਕੀ ਮਿਲੀ ਸੀ ਆਪਾਂ ਨੂੰ ਇਹ ਮੁਖਰ ਨੇ ਦੱਸਿਆ ਸੀ ਸਾਨੂੰ ਉਹ ਚਲੋ ਤੁਹਾਡੇ ਨਾਲ ਨਹੀਂ ਆਪਾਂ ਕਰ ਸਕਦੇ ਮੁਖਰ ਦਾ ਇਸ ਮੋਕੇ ਗੱਡੀ ਦੇ ਅੰਦਰ ਜੋ ਬੰਦੇ ਬੈਠੇਗੇ ਇਨਫੋਰਮੇਸ਼ਨ ਮਿਲੀ ਸੀਗੀ ਇਹ ਕਿਸੇ ਹੋਰ ਨੂੰ ਬੁਲਾਇਆ ਸੀ ਮੋਕੇ ਤੇ ਆ ਕੋਈ ਬੰਦਾ ਹੋਰ ਇਹ ਇਨਾਂ ਦਾ ਕਿ ਆਪਣਾ ਇਹਨਾਂ ਦਾ ਨਹੀਂ ਨਹੀਂ ਇਹਨਾਂ ਦਾ ਇਹਨਾਂ ਦਾ ਨਹੀਂ ਅਸੀਂ ਨਹੀਂ ਬੁਲਾਉਂਦੇ ਅਸੀਂ ਕਹਤੋਂ ਬੁਲਾਉਂਦੇ ਇਹਨਾਂ ਦਾ ਜਿਨ੍ਹਾਂ ਨੂੰ ਸਪਲਾਈ ਪਤਾ ਕੁਝ ਨਹੀਂ ਨਹੀਂ ਉਹਦੇ ਬਾਰੇ ਪਤਾ ਕਰਾਂਗੇ ਅਸੀਂ ਆਪਾਂ ਕਰੀਏ ਹੀਰੋਇਨ ਦੀ ਹੀਰੋਇਨ ਫੜੀ ਗਈ ਹੈ ਅੰਤਰਰਾਸ਼ਟਰੀ ਇਹ ਕੀਮਤ ਦੀ ਗੱਲ ਹੈ ਕਿੰਨੀ ਕੀਮਤ ਹੋਏਗੀ ਕੀਮਤ ਤੁਸੀਂ ਲਾ ਲਓ ਸਬਕ 2 ਕਰੋੜ ਦੇ ਲੱਖ ਛੇ ਹੋਗੀ ਕੀ ਨਾਮ ਸਰਾਕੀ ਰਹਿੰਦਾ ਆਪਣਾ ਐਸ.ਆਈ. ਪ੍ਰਵੀਨ ਸਿੰਘ ਐਸ.ਟੀ.ਐਫ ਜਲੰਧਰ ਹੈ ਥੈਂਕ ਯੂ ਸਰ ਥੈਂਕ ਯੂ